ਲੱਖ ਸੀ ਘਰ ਬਣਾਇਆ ਕਾਰਜ ਨਾ ਹੀ ਕੀਤ ਪਾਦੋਏ ਪਰਮ ਪੁਲਾਣੀਆਂ ਦੂਜਾ ਲਗਾ ਹੈ ਤ ਲੱਖ ਸੀਗਾਰ ਬਣਾਇਆ ਕਾਰਜ ਨਾ ਹੀ ਕੀਤ ਇਤ ਦਿਨ ਦੇਹ ਬਿਨ ਸਸੀ ਤਿਤ ਵੇਲ ਕਹਸਨ ਪ੍ਰੇਤ ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਨੀ ਭੇਤ ਚੜਖੜੋ ਤਖਨੇ ਮਾਹੀ ਜਨਸੋ ਲਗਾਹੇ ਤ ਹੱਥ ਮਰੋੜੇ ਤਨ ਕਪੇ ਸਿਆਹਾ ਵਸੀਤ ਜੇ ਹਬੀ ਜਸੋਲਣੈ ਕਰਮ ਸੰਦ ਾਂਖੇਤ ਨਾਨਕ ਪ੍ਰਭ ਸਰਣਾਗਤਿ ਚਰਣ ਬੋਹਿਥ ਪ੍ਰਭ ਦੇਤ ਸੇ ਪਾਦੋਏ ਨਰਕ ਨਾ ਪਾਈ ਅਹ ਗੁਰ ਰਖਣ ਵਾਲਾ ਹੈ ਤ